ਵਿਗਿਆਨ ਦੀਆਂ ਕੁਝ ਗੱਲਾਂ ਦੇ ਸਰੋਤਿਆਂ ਨੂੰ ਮੇਰੇ Rachhpal Sahota ਵੱਲੋਂ ਜੀ ਆਇਆਂ ਨੂੰ। ਪਿਛਲੀ ਵਾਰ ਆਪਾਂ ਨੇ ਇਸ ਸਵਾਲ ਤੇ ਗੌਰ ਕੀਤੀ ਸੀ ਕਿ ਕੀ ਇਹ ਸਰੀਰ ਸਿਰਫ ਆਪਣਾ ਇਕੱਲਿਆਂ ਦਾ ਹੀ ਹੈ? ਆਪਾਂ ਵੇਖਿਆ ਸੀ ਕਿ ਆਪਣਾ ਸਰੀਰ ਇੱਕ ਈਕੋਸਿਸਟਮ ਹੈ, ਜਿੱਥੇ ਅਸੀਂ ਅਤੇ ਸਾਡੇ 10,000 ਤੋਂ ਵੱਧ ਕਿਸਮਾਂ ਦੇ ਅਰਬਾਂ ਖਰਬਾਂ ਮਿੱਤਰ ਜੀਵਾਣੂ ਸਾਡੇ ਨਾਲ ਇਕੱਠੇ ਰਹਿੰਦੇ ਨੇ। ਅੱਜ ਆਪਾਂ ਜੀਵਾਣੂਆਂ ਦੀ ਇਸ ਅਦਭੁਤ ਦੁਨੀਆ ਤੇ ਥੋੜ੍ਹਾ ਹੋਰ ਵਿਚਾਰ ਕਰਾਂਗੇ। ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਪਣੇ ਇਹਨਾਂ ਜੀਵਾਣੂਆਂ ਦੀ ਦੇਖਭਾਲ ਕਿਵੇਂ ਕਰਨੀ ਹੈ। ਗੱਲ ਆਪਾਂ ਆਪਣੇ ਆਂਤੜੇ ਤੋਂ ਸ਼ੁਰੂ ਕਰਦੇ ਹਾਂ, ਮਤਲਬ ਖੁਰਾਕ ਵਾਲੀ ਉਹ ਨਾਲੀ ਜਿਹੜੀ ਸਾਡੇ ਸੰਘ ਤੋਂ ਸ਼ੁਰੂ ਹੋ ਕੇ ਪੂਰੇ ਧੜ ਵਿੱਚੋਂ ਦੀ ਲੰਘਦੀ ਹੈ ਤੇ ਸਾਡੇ ਖਾਧੇ ਭੋਜਨ ਨੂੰ ਹਜ਼ਮ ਕਰਨ ਅਤੇ ਉਸ ਵਿਚਲੇ ਫੋਕਟ ਪਦਾਰਥਾਂ ਨੂੰ ਸਰੀਰ ਚੋਂ ਬਾਹਰ ਕੱਢਣ ਲਈ ਜ਼ਿੰਮੇਵਾਰ ਹੈ। ਸਾਡੇ ਆਂਤਲੇ ਮਤਲਬ ਗੱਟ ਨੂੰ ਆਪਣੀ ਸਿਹਤ ਦਾ ਧੁਰਾ ਕਿਹਾ ਜਾਂਦਾ ਹੈ। ਭਲਾ ਕਿਉਂ? ਇੱਥੇ ਰਹਿੰਦੇ ਜੀਵਾਣੂ ਖੁਰਾਕ ਨੂੰ ਤੋੜ ਕੇ ਵਿਟਾਮਿਨ ਬਣਾਉਂਦੇ ਹਨ ਤੇ ਜਿਨ੍ਹਾਂ ਦੀ ਸਾਡੇ ਸਰੀਰ ਨੂੰ ਬਹੁਤ ਲੋੜ ਹੁੰਦੀ ਹੈ। ਸਰੀਰ ਦੇ 70% ਇਮਿਊਨ ਸੈੱਲ ਸਾਡੇ ਆਂਤੜੇ ਵਿੱਚ ਰਹਿੰਦੇ ਨੇ। ਆਪਣੇ ਆਂਤੜੇ ਅਤੇ ਦਿਮਾਗ ਵਿੱਚ ਇੱਕ ਖਾਸ ਕਨੈਕਸ਼ਨ ਹੈ, ਜਿਸ ਰਾਹੀਂ ਆਂਤੜਾ ਆਪਣੇ ਮੂਡ, ਯਾਦਦਾਸ਼ਤ ਤੇ ਵਰਤਾਰੇ ਤੇ ਸਿੱਧਾ ਅਸਰ ਪਾਉਂਦਾ ਹੈ। ਸਵਾਲ ਇਹ ਹੈ ਕਿ ਆਂਤੜੇ ਦੇ ਜੀਵਾਣੂਆਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜ਼ਰਾ ਦੋ ਸ਼ਬਦਾਂ ਤੇ ਧਿਆਨ ਦਿਓ, ਪ੍ਰੀਬਾਇਓਟਿਕ ਅਤੇ ਪ੍ਰੋਬਾਇਓਟਿਕ। ਪ੍ਰੀਬਾਇਓਟਿਕ ਉਹਨਾਂ ਖਾਣੇ ਨੂੰ ਕਹਿੰਦੇ ਨੇ ਜਿਹੜੇ ਸਾਡੇ ਮਿੱਤਰ ਜੀਵਾਣੂਆਂ ਦੀ ਖੁਰਾਕ ਹੈ, ਜਿਵੇਂ ਕਿ ਅਦਰਕ ਹੋ ਗਿਆ, ਪਿਆਜ਼, ਕੇਲੇ, ਸੇਬ, ਖਾਸ ਕਰਕੇ ਛਿਲਕਾ, ਐਸਪੈਰੇਗਸ, ਓਟਸ, ਉਹ ਖਾਣੇ ਜੋ ਜੀਵਾਣੂਆਂ ਲਈ ਖਾਦ ਦਾ ਕੰਮ ਕਰਦੇ ਨੇ। ਦੂਜਾ ਸ਼ਬਦ ਹੈ ਪ੍ਰੋਬਾਇਓਟਿਕ। ਪ੍ਰੋਬਾਇਓਟਿਕ ਉਹਨਾਂ ਖਾਣੇ ਨੂੰ ਕਹਿੰਦੇ ਨੇ ਜਿਨ੍ਹਾਂ ਵਿੱਚ ਆਪਣੇ ਮਿੱਤਰ ਜੀਵਾਣੂ ਹੁੰਦੇ ਨੇ। ਰੂਟੀਨ ਵਿੱਚ ਸੇਵਨ ਕਰਨ ਨਾਲ ਇਹ ਸਾਡੇ ਆਂਤੜੇ ਦੇ ਜੀਵਾਣੂ ਨੂੰ ਰਿਫਰੈਸ਼ ਰੱਖਦੇ ਨੇ। ਪ੍ਰੋਬਾਇਓਟਿਕ ਖਾਣੇ ਵਿੱਚ ਸ਼ਾਮਲ ਨੇ ਦਹੀਂ, ਲੱਸੀ, ਬਟਰ ਮਿਲਕ, ਕਾਂਜੀ, ਅਚਾਰ, ਸਾਰੀਆਂ ਫਰਮੈਂਟਡ ਮਤਲਬ ਖਮੀਰੀਆਂ ਚੀਜ਼ਾਂ। ਹੁਣ ਗੱਲ ਕਰਦੇ ਰਿੱਝੀਆਂ ਚੀਜ਼ਾਂ ਦੀ, ਜਿਵੇਂ ਕੜ੍ਹੀ ਹੋ ਗਈ, ਢੋਕਲਾ, ਪਨੀਰ ਦੀ ਸਬਜ਼ੀ, ਇਡਲੀ, ਡੋਸਾ, ਉਤਪਮ, ਮੂੰਗ ਦੀ ਦਾਲ, ਭਟੂਰੇ। ਇਹ ਸਾਰੀਆਂ ਚੀਜ਼ਾਂ ਵਿਚਲੇ ਬਹੁਤੇ ਜੀਵਾਣੂ ਬੇਸ਼ੱਕ ਕੁਕਿੰਗ ਦੀ ਤਪਸ਼ ਨਾਲ ਮਰ ਜਾਂਦੇ ਨੇ, ਪਰ ਸਿਹਤ ਲਈ ਇਹ ਫਿਰ ਵੀ ਫਾਇਦੇਮੰਦ ਨੇ, ਕਿਉਂਕਿ ਜੇ ਹੋਰ ਨਹੀਂ ਤਾਂ ਇਹ ਪ੍ਰੀਬਾਇਓਟਿਕ ਦਾ ਕੰਮ ਤਾਂ ਕਰਦੇ ਨੇ ਨਾ। ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਬਿਨਾਂ ਪਕਾਇਆ ਜਾਂ ਥੋੜ੍ਹੀਆਂ ਪਕਾਈਆਂ ਸਬਜ਼ੀਆਂ ਦਾ ਸੇਵਨ ਕੀਤਾ ਜਾਵੇ।
ਰਾਤ ਦੇ ਬਚੇ ਪਾਣੀ ਵਿੱਚ ਭਿਉਂਤੇ ਚੌਲ ਕਾਫੀ ਲੋਕ ਖਾਂਦੇ ਨੇ ਤੇ ਬਹੁਤ ਵਧੀਆ ਚੀਜ਼ ਹੈ। ਹੁਣ ਗੱਲ ਕਰਦੇ ਹਾਂ ਆਪਣੀ ਚਮੜੀ, ਮਤਲਬ ਸਕਿਨ ਦੇ ਜੀਵਾਣੂਆਂ ਦੀ, ਜਿਹੜੇ ਸਾਨੂੰ ਵਾਤਾਵਰਣ ਦੇ ਹਾਨੀਕਾਰਕ ਕੀਟਾਣੂਆਂ ਤੋਂ ਬਚਾਉਂਦੇ ਨੇ। ਇਹਦੇ ਲਈ ਸਾਨੂੰ ਬਹੁਤੇ ਰੁੱਖੇ ਤੇ ਸਖਤ ਕਿਸਮ ਦੇ ਸਾਬਣਾਂ ਦੀ ਬਜਾਏ ਪੀਐਚ ਬੈਲੈਂਸ ਕੀਤੇ ਸਾਬਣ ਵਰਤਣੇ ਚਾਹੀਦੇ ਨੇ। ਬਹੁਤ ਜ਼ਿਆਦਾ ਰਗੜ ਕੇ ਨਾ ਨਹਾਓ। ਮੋਇਸਚਰਾਈਜ਼ਰਸ ਵਰਤ ਕੇ ਸਕਿਨ ਨੂੰ ਥੋੜਾ ਸਿੱਲ੍ਹਾ ਰੱਖੋ, ਮੋਇਸਟ ਰੱਖੋ। ਯੂਵੀ ਲਾਈਟ ਆਪਣੀ ਸਕਿਨ ਦੇ ਜੀਵਾਣੂ ਬੈਲੈਂਸ ਨੂੰ ਖਰਾਬ ਕਰਦੀ ਹੈ। ਇਸ ਕਰਕੇ ਜੇ ਧੁੱਪੇ ਵੀ ਜਾਣਾ ਤਾਂ ਯੂਵੀ ਸਕਰੀਨ ਦੀ ਵਰਤੋਂ ਕਰੋ। ਹੁਣ ਗੱਲ ਕਰਦੇ ਹਾਂ ਮੂੰਹ ਦੇ ਜੀਵਾਣੂਆਂ ਦੀ। ਆਪਣਾ ਮੂੰਹ ਜੀਵਾਣੂਆਂ ਨਾਲ ਭਰਿਆ ਪਿਆ। ਇਹਨਾਂ ਲਈ ਬ੍ਰਸ਼ ਅਤੇ ਫਲੌਸ ਹਰ ਰੋਜ਼ ਕਰੋ, ਪਰ ਮਾਊਥ ਵਾਸ਼ ਦੀ ਵਰਤੋਂ ਸੰਕੋਚ ਕੇ ਕਰੋ। ਮਾਊਥ ਵਾਸ਼ ਜੀਵਾਣੂਆਂ ਨੂੰ ਮਾਰਦਾ ਹੈ। ਖੰਡ ਦਾ ਸੇਵਨ ਘੱਟ ਕਰੋ। ਇਹ ਹਾਨੀਕਾਰਕ ਕੀਟਾਣੂਆਂ ਦੇ ਵਧਣ ਵਿੱਚ ਮਦਦ ਕਰਦੀ ਹੈ। ਪਾਣੀ ਪੀਂਦੇ ਰਹੋ। ਤੁਹਾਡੇ ਮੂੰਹ ਵਿਚਲਾ ਥੁੱਕ ਮੂੰਹ ਦੇ ਈਕੋਸਿਸਟਮ ਦਾ ਬੈਲੈਂਸ ਬਣਾਈ ਰੱਖਦਾ ਹੈ। ਹੁਣ ਗੱਲ ਕਰਦੇ ਹਾਂ ਆਪਣੇ ਫੇਫੜਿਆਂ ਦੇ ਜੀਵਾਣੂਆਂ ਦੀ। ਸਭ ਤੋਂ ਵੱਡਾ ਦੁਸ਼ਮਣ ਹੈ ਫੇਫੜਿਆਂ ਦੇ ਜੀਵਾਣੂਆਂ ਦਾ ਤੰਬਾਕੂ। ਸੋ ਤੰਬਾਕੂ ਪੀਣਾ ਫੇਫੜਿਆਂ ਦੇ ਜੀਵਾਣੂਆਂ ਲਈ ਘਾਤਕ ਹੈ। ਸੋ ਤੰਬਾਕੂ ਕਦੀ ਵੀ ਨਾ ਪੀਓ। ਦੂਜਾ, ਤਾਜ਼ਾ ਖੁੱਲੀ ਹਵਾ ਵਿੱਚ ਜਿੰਨਾ ਹੋ ਸਕੇ ਵਕਤ ਗੁਜ਼ਾਰੋ। ਫੇਫੜਿਆਂ ਦੇ ਜੀਵਾਣੂਆਂ ਨੂੰ ਇਹ ਬੇਹੱਦ ਪਸੰਦ ਹੈ। ਤੀਜਾ, ਵਰਜਿਸ਼ ਬਹੁਤ ਜ਼ਰੂਰੀ ਹੈ। ਇਹਦੇ ਨਾਲ ਦੋਵੇਂ ਤੁਹਾਡੇ ਫੇਫੜੇ ਅਤੇ ਉਹਨਾਂ ਦੇ ਜੀਵਾਣੂ ਤੰਦਰੁਸਤ ਰਹਿਣਗੇ। ਹੁਣ ਆ ਗਏ ਉਤਪਤੀ ਕਰਨ ਵਾਲੇ ਅੰਗਾਂ ਦੇ ਜੀਵਾਣੂ। ਇਹਨਾਂ ਅੰਗਾਂ ਦੀ ਹਲਕੀ ਨਰਮ ਸਾਬਣ ਨਾਲ ਸਫਾਈ ਕਰਨੀ ਚਾਹੀਦੀ ਹੈ। ਸਖਤ ਸਾਬਣ ਜਾਂ ਡੂਸ਼, ਮਤਲਬ ਖਾਸ ਬੋਤਲ ਨਾਲ ਜੋ ਔਰਤਾਂ ਅੰਗ ਦੀ ਸਫਾਈ ਕਰਦੀਆਂ ਨੇ, ਉਹ ਠੀਕ ਨਹੀਂ ਹੈ। ਜਿਹੜਾ ਤੁਸੀਂ ਅੰਡਰਵੇਅਰ ਪਾਉਂਦੇ ਹੋ, ਅੰਡਰਵੇਅਰ ਕਾਟਨ ਮਤਲਬ ਕਪਾਹ ਵਰਗੇ ਕੱਪੜੇ ਦੇ ਪਾਓ, ਜਿਨ੍ਹਾਂ ਚੋਂ ਹਵਾ ਸੌਖੀ ਲੰਘਦੀ ਹੋਵੇ। ਤੇ ਪ੍ਰੋਬਾਇਓਟਿਕ ਭੋਜਨਾਂ ਦਾ ਸੇਵਨ ਕਰਨਾ ਜ਼ਰੂਰੀ ਹੈ ਤੇ ਔਰਤਾਂ ਲਈ ਤਾਂ ਉਹ ਖਾਸ ਕਰਕੇ ਜ਼ਰੂਰੀ ਹੈ। ਮੁੱਕਦੀ ਗੱਲ, ਆਪਣੇ ਜੀਵਾਣੂਆਂ ਨੂੰ ਤੰਦਰੁਸਤ ਰੱਖਣ ਲਈ ਜ਼ਰੂਰੀ ਹੈ ਕਿ ਆਪਾਂ ਨੰਬਰ 1 ਵਿਭਿੰਨ, ਮਤਲਬ ਵੱਖਰੀ ਵੱਖਰੀ ਤਰ੍ਹਾਂ ਦੇ ਖਾਣੇ ਖਾਈਏ ਤਾਂ ਜੋ ਹਰ ਤਰ੍ਹਾਂ ਦੇ ਜੀਵਾਣੂ ਤੰਦਰੁਸਤ ਰਹਿਣ। ਨੰਬਰ 2, ਜ਼ਿੰਦਗੀ ਵਿਚਲੇ ਸਟ੍ਰੈਸ ਨੂੰ ਘੱਟ ਕਰੀਏ। ਇਹ ਜੀਵਾਣੂ ਸੰਤੁਲਨ ਨੂੰ ਖਰਾਬ ਕਰਦੀ ਹੈ। ਤੀਜੀ ਗੱਲ ਹੈ ਐਂਟੀਬਾਇਓਟਿਕਸ। ਐਂਟੀਬਾਇਓਟਿਕਸ ਲੈਣੀਆਂ ਜਿੰਨੀਆਂ ਘਟਾ ਸਕਦੇ ਹੋ ਓਨਾ ਵਧੀਆ।
ਨਿਚੋੜ ਇਹ ਹੈ, ਸਾਡੇ ਜੀਵਾਣੂ ਸਾਡੇ ਅਣਗੌਲੇ ਹੀਰੋ ਨੇ। ਇਹ ਸਾਡੀ ਰਖਵਾਲੀ ਕਰਦੇ ਨੇ, ਸਾਡੀ ਪਾਲਣਾ ਕਰਦੇ ਨੇ ਤੇ ਸਾਡੇ ਵਰਤਾਰੇ ਤੇ ਅਸਰ ਪਾਉਂਦੇ ਨੇ। ਇਹਨਾਂ ਦਾ ਧਿਆਨ ਰੱਖਣਾ ਆਪਣਾ ਖੁਦ ਦਾ ਧਿਆਨ ਰੱਖਣ ਵਾਲੀ ਗੱਲ ਹੈ। ਸੋ ਖੁਸ਼ ਰਹੋ, ਤੰਦਰੁਸਤ ਰਹੋ। ਅਗਲੀ ਵਾਰ ਆਪਾਂ ਗੱਲ ਕਰਾਂਗੇ ਕਿ ਉਮਰ ਕੀ ਹੁੰਦੀ ਹੈ। ਉਦੋਂ ਤੱਕ ਆਪਣੀ ਵਿਗਿਆਨਕ ਜਿਗਿਆਸਾ ਕਾਇਮ ਰੱਖੋ। ਤੁਹਾਡਾ ਆਪਣਾ Rachhpal Sahota.